Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਆਪੋ ਆਪਣੇ ਘਰਾਂ ਵਿੱਚ ਠੀਕ ਹੋਵੋਗੇ ਤੇ ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਪਰਿਵਾਰ ਸਾਰਿਆਂ ਦੇ ਤੇ ਤੰਦਰੁਸਤੀ ਬਖਸ਼ੇ, ਦੇਹ ਰੋਗਤਾ ਬਖਸ਼ੇ ਸਾਰਿਆਂ ਨੂੰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਤੇ ਇੱਥੇ ਟਾਈਮ ਹੋ ਗਿਆ ਜੀ ਸਵੇਰ ਦਾ ਟਾਈਮ ਹੈਗਾ 8:30 ਦਾ। ਵਰਿਆਮ ਸਕੂਲ ਚਲੇ ਗਿਆ ਸੀਗਾ, ਟਿਫਨ ਉਹਦਾ ਬਣਾ ਕੇ ਉਹਨੂੰ ਤਿਆਰ ਕਰਕੇ ਭੇਜ ਦਿੱਤਾ ਤੇ ਬਾਅਦ ਵਿੱਚ ਮੈਂ ਫਿਰ ਨਾਲ ਹੀ ਬ੍ਰੇਕਫਾਸਟ ਬਣਾਉਣ ਲੱਗ ਗਈ ਸੀ ਕਿ ਨਹੀਂ ਤੇ ਮੈਂ ਥੋੜ੍ਹਾ ਲੇਟ ਹੀ ਬਣਦਾ ਹੁੰਦਾ ਸਾਡੇ ਘਰ ਬ੍ਰੇਕਫਾਸਟ, ਤੇ ਸਵੇਰੇ ਫਰੂਟਸ ਵਗੈਰਾ ਖਾ ਲੈਂਦੇ ਤਾਂ ਕਰਕੇ। ਅੱਜ ਅਸੀਂ ਜਾਣਾ ਸੀ ਚੰਡੀਗੜ੍ਹ, ਫਿਰ ਕੰਮ ਸੀ ਇੱਕ ਦੋ ਕਰਨ ਵਾਲੇ ਸੀਗੇ ਤੇ ਵਰਿੰਦਰ ਚੱਲੇ ਸੀ ਤੇ ਕਹਿੰਦੇ ਤੂੰ ਮੇਰੇ ਨਾਲ ਚੱਲ। ਤੇ ਥੋੜ੍ਹੀ ਮੇਰੀ ਮੈਡੀਸਿਨ ਆਯੁਰਵੈਦਿਕ ਦੀ ਇੱਥੋਂ ਮੋਹਾਲੀ ਤੋਂ ਨਹੀਂ ਮਿਲੀ ਸੀਗੀ ਤੇ ਉਹ ਵੀ ਲੈ ਕੇ ਆਉਣੀ ਸੀਗੀ। ਤੇ ਕੁਛ ਇਹਨਾਂ ਦੇ ਮਹਾਰਾਜਾ ਟੇਲਰ ਵਾਲਿਆਂ ਨੂੰ ਕੱਪੜੇ ਦਿੱਤੇ ਹੋਏ ਸੀ, ਵਾਸਕਟ ਵਗੈਰਾ ਬਣਨੇ ਦਿੱਤੀਆਂ ਹੋਈਆਂ ਸੀ ਤੇ ਉਹ ਦੋ ਤਿੰਨ ਵਾਰੀ ਟਰਾਈ ਕਰ ਚੁੱਕੇ ਸੀ ਤੇ ਹਜੇ ਤੱਕ ਬਣੀਆਂ ਨਹੀਂ। ਤੇ ਫਿਰ ਉੱਥੇ ਵੀ ਜਾਣਾ ਸੀ ਅੱਜ, ਉਹਨਾਂ ਦਾ ਫੋਨ ਆ ਗਿਆ ਸੀ ਕੱਲ੍ਹ ਪਰਸੋਂ ਤੁਹਾਨੂੰ ਦਿਖਾਇਆ ਸੀ ਵਲੋਗ ਵਿੱਚ ਕਿ ਅਸੀਂ ਗਏ ਸੀ ਤੇ ਪਰ ਸਾਨੂੰ ਉਹਨਾਂ ਨੇ ਮੈਸੇਜ ਕਰਤਾ ਸੀ ਕਿ ਅੱਜ ਹਜੇ ਨਹੀਂ ਬਣੀਆਂ। ਤੇ ਇੱਥੇ ਮੈਂ ਬਣਾ ਰਹੀ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਬਣਾ ਕੇ ਕਾਫੀ ਦਿਨਾਂ ਬਾਅਦ ਮੈਂ ਆਲੂ ਵਾਲੇ ਪਰੌਂਠੇ ਬਣਾਏ ਨੇ ਕਿ ਮਤਲਬ ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਤੇ ਮੈਂ ਘੱਟ ਹੀ ਜਿਹੜੇ ਅਵਾਇਡ ਹੀ ਕਰ ਰਹੇ ਹਾਂ ਪਰੌਂਠੇ ਵਗੈਰਾ ਖਾਣੇ। ਤੇ ਅੱਜ ਕੱਲ੍ਹ ਹੁਣ ਸਰਦੀਆਂ ਆ ਗਈਆਂ, ਮੂਲੀ ਦੇ ਮੇਥੀ ਦੇ ਦਿਲ ਕਰਨ ਲੱਗ ਜਾਂਦਾ ਤੇ ਵਰਿਆਮ ਕਹਿ ਰਿਹਾ ਸੀ ਕਿ ਆਲੂ ਵਾਲੇ ਮੰਮਾ ਪਰੌਂਠੇ ਬਣਾਓ। ਤੇ ਮੈਂ ਨਾ ਜੈਤੂਨ ਦਾ ਤੇਲ ਹੀ ਯੂਜ਼ ਕਰਦੀ ਹਾਂ ਇਹਦੇ ਵਿੱਚ ਆਲੂ ਵਾਲੇ ਪਰੌਂਠੇ ਖਾਣ ਨੂੰ, ਕਿ ਕਈ ਵਾਰੀ ਹੁੰਦੇ ਨਾ ਕਈਆਂ ਨੂੰ ਮਨਾ ਹੁੰਦਾ ਘਿਓ ਤੇ ਨਾ ਲਾਓ। ਵੈਸੇ ਡਾਲਡਾ ਤੇ ਅਸੀਂ ਬਿਲਕੁਲ ਨਹੀਂ ਯੂਜ਼ ਕਰਦੇ, ਦੇਸੀ ਘਿਓ ਵਰਤਦੇ ਹਾਂ। ਤੇ ਰਿਫਾਈਨਡ ਵੀ ਬਿਲਕੁਲ ਨਹੀਂ, ਜੀਓ ਕਨੋਲਾ ਪਹਿਲਾਂ ਮੈਂ ਯੂਜ਼ ਕਰਦੀ ਸੀ, ਫਿਰ ਉਹ ਵੀ ਹੁਣ ਮੈਂ ਬੰਦ ਕਰ ਦਿੱਤਾ। ਤੇ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਮੋਸਟਲੀ ਬਣਾ ਲੈਂਦੀ ਹੁੰਦੀ ਸੀ ਤੇ ਹੁਣ ਮੈਂ ਜੈਤੂਨ ਦਾ ਤੇਲ ਹੀ ਯੂਜ਼ ਕਰਦੀ ਹਾਂ। ਤੇ ਇਹਦੇ ਵਿੱਚ ਇਹ ਸਾਰੇ ਮਤਲਬ ਦਾਲਾਂ ਵਗੈਰਾ 'ਤੇ ਤੁਸੀਂ ਤੜਕਾ ਲਗਾ ਲਓ, ਜਿੱਥੇ ਮਰਜ਼ੀ ਲਗਾ ਲਓ, ਤੇ ਬਹੁਤ ਵਧੀਆ ਸਬਜ਼ੀਆਂ ਵੀ ਇੰਨੀ ਟੇਸਟ ਬਣਦੀਆਂ ਤੇ ਇੱਕ ਘੱਟ ਲੱਗਦਾ, ਸਾਰਿਆਂ ਤੋਂ ਵੱਡੀ ਗੱਲ ਹੈ। ਤੇ ਇਹ ਐਕਸਟਰਾ ਵਰਜਨ ਤੇਲ ਹੈਗਾ, ਸਿਹਤ ਲਈ ਬਹੁਤ ਵਧੀਆ ਹੈ ਤੇ ਤੁਸੀਂ ਇਹ ਯੂਜ਼ ਕਰੋ ਸਾਰੀਆਂ ਭੈਣਾਂ। ਤੇ ਜਿਨ੍ਹਾਂ ਨੂੰ ਕਈ ਵਾਰੀ ਕੋਲੈਸਟਰੋਲ ਵਗੈਰਾ ਦੀ ਜ਼ਰੂਰਤ ਹੁੰਦੀ ਹੈ, ਕਈਆਂ ਨੂੰ ਯੂਰਿਕ ਐਸਿਡ ਵਗੈਰਾ ਵੱਧਦਾ, ਕਾਫੀ ਬਿਮਾਰੀਆਂ ਦਾ ਹੱਲ ਹੈ, ਹੈ ਨਾ, ਤੇ ਸਾਨੂੰ ਕਰ ਲੈਣਾ ਚਾਹੀਦਾ। ਇਹ ਛੋਟੇ ਛੋਟੇ ਕੰਮ ਕਰਨ ਨਾਲ ਹੀ ਆਪਣੀ ਜ਼ਿੰਦਗੀ ਵਿੱਚ ਤਬਦੀਲੀ ਜਿਹੀ ਆ ਜਾਂਦੀ ਥੋੜ੍ਹੀ ਜਿੰਨੀ, ਮਤਲਬ ਜੀਵਨ ਸ਼ੈਲੀ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ ਜਿਸ ਤਰ੍ਹਾਂ ਅਸੀਂ ਬਦਲਾਵ ਕਰਦੇ ਹਾਂ ਨਾ ਤੇ ਠੀਕ ਰਹਿੰਦਾ। ਤੇ ਇੱਥੇ ਫਿਰ ਮੈਂ ਤਿਆਰ ਹੋਣ ਲੱਗ ਗਈ ਸੀਗੀ ਤੇ ਅੱਜ ਮੈਂ ਪਾਇਆ ਮੋਟਾ ਸੂਟ ਤੇ ਇਹ ਸੂਟ ਜਿਹੜਾ ਮੈਂ ਪਹਿਲੀ ਵਾਰ ਪਾ ਰਹੀ ਹਾਂ, ਮੈਂ ਸਵਾਇਆ ਤੇ ਕਾਫੀ ਦਿਨਾਂ ਦਾ ਸੀਗਾ ਤੇ ਹੁਣ ਮੈਂ ਕਿਹਾ ਚੱਲ ਪਾ ਕੇ ਜਾਂਦੇ ਹਾਂ। ਤੇ ਇਹ ਵੀ ਸੂਟ ਮੈਨੂੰ ਨਾ ਜਦੋਂ ਮੈਂ ਸਵਾਇਆ ਸੀ ਤੇ ਉਦੋਂ ਮੈਨੂੰ ਲੂਜ਼ ਸੀ ਤੇ ਅੱਜ ਮੈਨੂੰ ਟਾਈਟ ਜਿਹਾ ਲੱਗਣ ਲੱਗ ਗਿਆ ਤੇ ਥੋੜ੍ਹੇ ਜਿਹਾ ਨਾ ਮੇਰਾ weight ਵੀ ਲੱਗਦਾ ਵੱਧ ਰਿਹਾ। ਤੇ ਇੱਥੇ ਮੈਂ ਤਿਆਰ ਹੋਣ ਲੱਗ ਗਈ ਸੀ ਤੇ ਵਰਿੰਦਰ ਕਹਿੰਦੇ ਜਲਦੀ ਜਲਦੀ ਕਰ। ਕੋਈ ਨਾ ਕੰਮ ਜਿਹੜੇ ਭੈਣਾਂ ਨੂੰ ਤੁਹਾਨੂੰ ਪਤਾ ਕਿ ਲੇਡੀਜ਼ ਨੂੰ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਘਰ ਦੇ ਕੰਮ ਮੁਕਾ ਕੇ ਬਾਹਰ ਜਾਣਾ ਹੈ ਨਾ, ਫਿਰ ਬਾਹਰ ਦਾ ਕੰਮ ਵੀ ਕਰਨਾ ਤੇ ਆਪਣੇ ਵਾਸਤੇ ਵੀ ਟਾਈਮ ਕੱਢਣਾ ਚਾਹੀਦਾ। ਤੇ ਅਸੀਂ ਇਹ ਸਾਰਾ ਦਿਨ ਨਾ ਆਪਣਾ ਘਰ ਦਾ ਹੀ ਕੰਮ ਕਰਦੇ ਰਹਿੰਦੇ ਹਾਂ ਤੇ ਮੈਨੇਜ ਕਰਕੇ ਹੀ ਚੱਲਣਾ ਚਾਹੀਦਾ ਘਰ ਦਾ ਕੰਮ। ਇੱਕ ਵਾਰੀ ਤੁਸੀਂ ਕੱਪੜੇ ਧੋ ਲਓ ਹੈ ਨਾ, ਇੱਕ ਦਿਨ ਕੱਪੜੇ ਧੋਵੋ ਤੇ ਦੂਸਰੇ ਦਿਨ ਸਫਾਈ। ਜਿਹੜੀਆਂ ਭੈਣਾਂ ਆਪ ਸਫਾਈ ਕਰਦੀਆਂ ਨੇ, ਹੈ ਤੇ ਬਹੁਤ ਵਧੀਆ ਗੱਲ ਹੈ ਕਿ ਸਫਾਈ ਆਪ ਕਰਨੀ ਆ, ਪਰ ਆਪਣੇ ਸਿਹਤ ਦਾ, ਆਪਣੇ ਸਰੀਰ ਦਾ ਧਿਆਨ ਰੱਖੋ, ਖਾਣ ਪੀਣ ਦਾ ਧਿਆਨ ਰੱਖੋ।
ਤੰਦਰੁਸਤੀ ਜਿਹੜੇ ਮਤਲਬ ਸਿਹਤਾਂ ਅੱਗੇ ਜਾ ਕੇ ਨਾ ਖਰਾਬ ਹੁੰਦੀਆਂ, ਜਦੋਂ 40+ ਤੋਂ ਬਾਅਦ ਬਹੁਤ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਥੇ ਹੋ ਗਈ ਮੈਂ ਰੈਡੀ ਤੇ ਮੈਂ ਸਵੈਟਰ ਪਾ ਲਿਆ ਕਿਉਂਕਿ ਐਕਟਿਵਾ 'ਤੇ ਜਾਣਾ ਸੀਗਾ ਤੇ ਹਵਾ ਚੱਲਦੀ ਆ, ਕੋਈ ਪਤਾ ਨਹੀਂ ਹੁੰਦਾ ਨਾ, ਕਿਉਂਕਿ ਨਹਾ ਧੋ ਕੇ ਜੋ ਸਿਰ ਕੇਸੀ ਇਸ਼ਨਾਨ ਕੀਤਾ ਹੁੰਦਾ ਤੇ ਹਵਾ ਲੱਗ ਜਾਂਦੀ ਆ। ਤੇ ਇੱਥੇ ਮੈਂ ਹੋ ਗਈ ਰੈਡੀ ਤੇ ਹੁਣ ਚੱਲਦੇ ਅਸੀਂ ਚੰਡੀਗੜ੍ਹ ਨੂੰ। ਤੇ ਜੇ ਕੁਛ ਹੋਇਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਇੱਕ ਦੋ ਚੀਜ਼ਾਂ ਲੈਣੀਆਂ। ਜਦੋਂ ਸਮਾਨ ਲੈਂਦੇ ਉੱਥੇ ਨਾ ਕਈ ਵਾਰੀ ਵੀਡੀਓ ਬਣਦੀ ਨਹੀਂ। ਕਈ ਵਾਰੀ ਅਸੀਂ ਕੋਈ ਸਮਾਨ ਖਰੀਦਦੇ ਹਾਂ ਨਾ, ਫਿਰ ਉਹ ਹੁੰਦਾ ਕਿ ਚੀਜ਼ ਜਿਹੜੀ ਲੈਣੀ ਆ ਉਹਦੇ ਵੱਲ ਜ਼ਿਆਦਾ ਧਿਆਨ ਹੁੰਦਾ ਫਿਰ।
ਹਾਂਜੀ ਫਰੈਂਡਸ, ਤੇ ਹੁਣ ਅਸੀਂ ਆ ਗਏ 22 ਸੈਕਟਰ ਤੇ ਇੱਧਰ ਦੇਖੋ ਦੁਕਾਨਾਂ ਹਜੇ ਖੁੱਲ ਰਹੀਆਂ। ਦੁਆਬਾ ਸਵੀਟਸ ਤੇ ਪਹੁੰਚ ਚੁੱਕੇ, ਦੁਆਬਾ ਸਵੀਟਸ ਤੇ ਪਹੁੰਚ ਚੁੱਕੇ। ਇੱਥੋਂ ਲੈਣਾ ਸੀ ਪਨੀਰ ਤੇ ਮੈਂ ਕਿਹਾ ਇੱਥੋਂ ਲੈ ਕੇ ਚਲੇ ਜਾਂਦੇ ਹਾਂ ਤੇ ਚਲੋ ਮਿਲਦੇ ਹਾਂ ਫਿਰ।
ਹਾਂਜੀ ਫਰੈਂਡਸ, ਅਸੀਂ ਆ ਗਏ ਦੁਆਬਾ ਸਵੀਟਸ 'ਤੇ ਤੇ ਵਰਿੰਦਰ ਕਹਿੰਦੇ ਕੁਛ ਛਕਣਾ, ਤੇ ਫਿਰ ਇੱਥੋਂ ਅਸੀਂ ਲਈ ਇੱਕ ਇੱਕ ਪੀਸ ਰਸਮਲਾਈ। ਮੈਂ ਤਾਂ ਰਸਮਲਾਈ ਖਾਧੀ, ਵਰਿੰਦਰ ਨੇ ਸਾਂਬਰ ਵੜਾ ਖਾ ਲਿਆ। ਤੇ ਕਿਉਂਕਿ ਜਦੋਂ ਡਾਕਟਰ ਕੋਲ ਜਾਓ ਆ ਕੇ ਤੇ ਫਿਰ ਭੁੱਖ ਲੱਗ ਜਾਂਦੀ, ਟੈਸਟ ਹੁੰਦੇ ਆ ਤੇ ਟੈਸਟਾਂ ਤੋਂ ਬਾਅਦ ਫਿਰ ਜਿਹੜਾ ਦੁਬਾਰਾ ਫਿਰ ਟੈਸਟ ਹੋਣਾ ਸੀਗਾ, ਖਾ ਕੇ ਕੁਛ, ਤੇ ਫਿਰ ਵਰਿੰਦਰ ਨੇ ਇੱਥੋਂ ਸਾਂਬਰ ਵੜਾ ਲੈ ਲਿਆ ਸੀਗਾ ਇੱਕ, ਕਹਿੰਦੇ ਲਾਈਟ ਜਿਹਾ। ਤੇ ਉਸ ਤੋਂ ਬਾਅਦ ਫਿਰ ਟੈਸਟ ਕਰਵਾਉਣੇ ਸੀਗੇ ਅਸੀਂ। ਤੇ ਇੱਥੇ 22 ਸੈਕਟਰ ਥੋੜ੍ਹਾ ਸਮਾਨ ਲੈ ਕੇ ਤੇ ਟੈਸਟ ਵਗੈਰਾ ਕਰਾ ਕੇ ਫਿਰ ਅਸੀਂ ਵਾਪਸ ਆ ਗਏ। ਤੇ ਹੁਣ ਜਾਣਾ ਸੀ 37 ਸੈਕਟਰਸ। ਮੈਂ ਉੱਥੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਆਯੁਰਵੈਦਿਕ ਦਾ ਸ਼ੋਰੂਮ ਹੈਗਾ ਕਿ ਕਈਆਂ ਸਾਨੂੰ ਮੋਹਾਲੀ 'ਚੋਂ ਨਹੀਂ ਮਿਲੀ ਆਯੁਰਵੈਦਿਕ ਦੀ ਕਈ ਦਵਾਈ ਜਿਹੜੀ ਨਹੀਂ ਮਿਲਦੀ, ਪੰਜ ਫੇਸ ਹੈਗੀ ਤੇ ਹੈ ਵਾ। ਤੇ ਇਹ ਹੈਗਾ ਜੀ ਕਿਸਾਨ ਭਵਨ, ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਭਵਨ ਦੇ ਹੁੰਦਿਆਂ ਹੁੰਦਿਆਂ ਅਸੀਂ 37 ਸੈਕਟਰ ਜਾਣਾ ਤੇ ਮੈਂ ਚਲੋ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਦੇਖੋ ਕਿੰਨੀ ਸੋਹਣੀ ਗਰੀਨਰੀ ਆ। ਤੇ ਇਹਦੇ ਨਾਲ ਹੀ ਸਾਰਿਆਂ ਨੂੰ ਤੁਹਾਨੂੰ ਮੈਂ ਚੰਡੀਗੜ੍ਹ ਦੀ ਸੈਰ ਕਰਵਾ ਦਿੰਦੀ ਹਾਂ। ਜਦੋਂ ਮੈਂ ਜਾਂਦੀ ਹਾਂ ਜ਼ਰੂਰ ਤੁਹਾਨੂੰ ਦਿਖਾਉਂਦੀ ਹਾਂ ਕਿ ਦੇਖੋ ਹਰਿਆ ਭਰਿਆ ਕਿੰਨਾ ਸੋਹਣਾ ਮਤਲਬ ਲੱਗਦਾ। ਤੇ ਅੱਜ ਕੱਲ੍ਹ ਥੋੜ੍ਹਾ ਮੀਂਹ ਨਾ ਪੈਣ ਕਰਕੇ ਪੱਤਿਆਂ ਦੇ ਉੱਤੇ ਨਾ ਡਸਟ ਪਈ ਹੋਈ ਆ। ਤੇ ਇਹ ਹੁਣ ਜਿਵੇਂ ਗਰਮੀਆਂ ਦੇ ਵਿੱਚ ਤੇ ਬਹੁਤ ਸੋਹਣਾ ਲੱਗਦਾ ਕਿ ਇੱਦਾਂ ਜਿਹੜੇ ਦਰਖਤ ਨੇ, ਪਰ ਹੁਣ ਸਰਦੀਆਂ ਦੇ ਵਿੱਚ ਨਾ ਬਹੁਤ ਠੰਡ ਜਿਹੀ ਲੱਗਦੀ ਆ। ਤੇ ਹੁਣ ਉਹਨਾਂ ਨੇ ਸਾਰੇ ਹੀ ਇਹ ਜਿਹੜੇ ਮਤਲਬ ਛਾਂਗਣ ਵਾਲੇ ਹੁੰਦੇ ਨਾ ਜਿਵੇਂ ਪੱਤੇ ਟਹਿਣੀਆਂ ਵਗੈਰਾ, ਤੇ ਇਹ ਸਾਰੀਆਂ ਛਾਂਗ ਦੇਣੀਆਂ ਤੇ ਬਹੁਤ ਵਧੀਆ ਲੱਗਦਾ। ਤੇ ਮੈਂ ਤੁਹਾਨੂੰ ਤਾਂ ਦਿਖਾਉਂਦੀ ਹਾਂ ਕਿ ਤੁਸੀਂ ਵੀ ਮੇਰੇ ਨਾਲ ਚੰਡੀਗੜ੍ਹ ਦੇਖ ਲਓ ਕਿ ਇੱਥੋਂ ਮਤਲਬ ਲੋਕੀ ਬਹੁਤ ਬੜੇ ਲੋਕਾਂ ਨੂੰ ਹੁੰਦਾ ਕਿ ਅਸੀਂ ਚੰਡੀਗੜ੍ਹ ਨਹੀਂ ਗਏ। ਕਈ ਬੜੇ ਭੈਣ ਭਰਾਵਾਂ ਨੂੰ ਹੁੰਦਾ ਕਿ ਅਸੀਂ ਚੰਡੀਗੜ੍ਹ ਨਹੀਂ ਵੇਖਿਆ। ਤੇ ਇਸ ਕਰਕੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਤੇ ਮੈਨੂੰ ਕਹਿੰਦੇ ਤੁਸੀਂ ਦਿਖਾਇਆ ਕਰੋ, ਇਸ ਕਰਕੇ ਮੈਂ ਦਿਖਾਉਂਦੀ ਹਾਂ।
ਤੇ ਬਹੁਤ ਵਧੀਆ ਲੱਗਦਾ। ਦੇਖੋ ਕਿੰਨਾ ਸੋਹਣੀ ਗਰੀਨਰੀ ਆ ਤੇ ਨਾਲ ਨਾਲ ਤੁਸੀਂ ਵੀ ਮੇਰੇ ਨਾਲ ਘੁੰਮ ਲੈਂਦੇ ਹੋ, ਸੈਰ ਕਰ ਲੈਂਦੇ। ਜਿੱਥੇ ਜਿੱਥੇ ਮੈਂ ਜਾਂਦੀ ਉੱਥੇ ਉੱਥੇ ਤੁਹਾਨੂੰ ਲੈ ਕੇ ਜਾਂਦੀ ਹਾਂ। ਤੇ ਅਸੀਂ ਪਹੁੰਚ ਚੁੱਕੇ ਹੁਣ 37 ਸੈਕਟਰ। 37 ਸੈਕਟਰ ਜਾ ਕੇ ਤੇ ਉੱਥੇ ਵੀ ਜ਼ਿਆਦਾ ਟਾਈਮ ਨਹੀਂ ਲਗਾਉਣਾ ਕਿ ਵਰਿਆਮ ਨੇ ਸਕੂਲ ਤੋਂ ਆ ਜਾਣਾ, ਉਸ ਤੋਂ ਪਹਿਲਾਂ ਅਸੀਂ ਘਰ ਪਹੁੰਚਣਾ ਹੁੰਦਾ ਕਿ ਵਰਿਆਮ ਤੋਂ ਪਹਿਲਾਂ ਪਹਿਲਾਂ, ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਘਰ ਚਲੇ ਜਾਈਏ। ਤੇ ਇੱਥੇ ਥੋੜ੍ਹੀਆਂ ਮੈਂ ਐਡ ਔਨ ਕਰਤੀਆਂ ਸੀਗੀਆਂ ਕਲਿੱਪਸ। ਤੇ ਹੋਰ ਮੇਰੇ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਵੀਡੀਓ ਨੂੰ, ਤੇ ਜਿਹੜੇ ਨਾਲ ਜੁੜੇ ਹੋਏ ਹੈਗੇ ਨੇ ਤੇ ਜਿਹੜੇ ਨਵੇਂ ਆ ਰਹੇ ਨੇ, ਪਲੀਜ਼ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ 80% ਤੇ ਲੋਕ ਜਿਹੜੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਦੇਖ ਰਹੇ ਨੇ, ਤੇ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਾਈਪ ਵੀ ਕਰ ਦਿਆ ਕਰੋ। ਤੇ ਸੋਹਣੇ ਸੋਹਣੇ ਕਮੈਂਟ ਮੇਰੇ ਭੈਣ ਭਰਾ ਬਹੁਤ ਕਰਦੇ ਨੇ। ਤੇ ਅਸੀਂ ਪਹੁੰਚ ਚੁੱਕੇ ਹਾਂ ਹੁਣ 37 ਸੈਕਟਰ ਤੇ ਇੱਥੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹ ਆ ਆਯੁ।
ਹਾਂਜੀ ਫਰੈਂਡਸ, ਅਸੀਂ ਆ ਗਏ ਹਾਂ 37 ਸੈਕਟਰ, ਆਯੁਰਵੈਦਿਕ ਮੈਡੀਸਨ ਲੈਣੀ ਆ ਤੇ ਇੱਥੇ ਆਏ ਹਾਂ ਤੇ ਇੱਥੋਂ ਲੈਣੀ ਅਸੀਂ ਮੈਡੀਸਨ। ਇੱਕ ਦੋ ਸੀ ਜਿਹੜੀਆਂ ਮਿਲੀਆਂ ਸੀ, ਮੋਹਾਲੀ ਤੋਂ ਨਹੀਂ ਮਿਲੀਆਂ ਤੇ ਫਿਰ ਤੇ ਆਯੁਰਵੈਦ ਦੁਕਾਨ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਮਿਲ ਜਾਂਦੀਆਂ ਤੁਹਾਨੂੰ। ਆਯੁਰਵੈਦਿਕ ਦੁਕਾਨ, ਸਾਰੀਆਂ ਦਵਾਈਆਂ ਮਿਲਦੀਆਂ ਇੱਥੇ। 37 ਸੈਕਟਰ ਹੈ, ਬਹੁਤ ਵੱਡਾ। ਹਾਂਜੀ ਹਾਂ, ਮੈਂ ਸਾਰਾ ਦਿਖਾਤੀ ਹੂੰ।
ਇਹ ਕੀ ਲੱਗੀ ਹੈ?
ਇੱਥੇ ਡਾਕਟਰ ਸਾਹਿਬ ਵੀ ਬੈਠੇ ਹੋਏ ਨੇ, ਆਯੁਰਵੈਦਿਕ
ਹੂੰ।
ਡਾਕਟਰ ਰਮਿੰਦਰ ਕੌਰ ਬੇਦੀ।
ਸਿਰਪ ਕੌਣ ਸਾ
ਡਾਕਟਰ
ਸਿਰਪ ਕੋਈ ਨਹੀਂ ਲਿਖਾ। ਸਿਰਪ ਕੋਈ ਨਹੀਂ ਲਿਖਾ। ਇਹ ਕਾਟਾ ਮਾਰ ਲਿਆ। ਇਹਦਾ ਪਾਉਚ है और सिरप का।
ਨਹੀਂ, 10 ਹੀ ਖਾਣੀ ਹੈ।
ये लिखा हमने यार। ये लिखा हुआ है, ये लिखा हुआ है।
ਦੋ ਹੋ ਗਏ, 2 ਵਜੇ।
ये?
ਕਿੰਨੇ ਦਾ ਹੈ? ਹਾਂਜੀ,
300 ਰੁਪਏ ਦਾ ਮੈਡਮ ਜੀ।
ਓਕੇ।
ਇਹ ਤੇ ਨੰਬਰ ਲਿਖੇ ਹੋਏ ਆ, ਦਿਖਾਏ ਇਹਦਾ ਦੂਜਾ।
ਹਾਂਜੀ।
ਕੀ ਪ੍ਰਾਈਸ ਹੈ ਬੈਲੀ ਦਾ? ਓਕੇ। ਇੱਧਰ ਵੀ ਚੱਪਲਾਂ।
ਇਹ ਕਿੰਨੇ ਦੀ ਚੱਪਲ ਹੈ?
350 रेट है, 320 का पड़ेगा आपको।
अच्छा, हाँ, यूट्यूब चैनल
क्या नाम है यूट्यूब का?
Sarabjit vlogs। लो तो आप भी आ जाओगे।
हेलो।
<laughs> तो ये कितने का है? 350 का।
हाँ जी।
तो दुकान का नाम क्या है?
Venus steps.
Okay, ਬਹੁਤ ਸੋਹਣੀਆਂ ਇੱਥੋਂ ਜੁੱਤੀਆਂ ਮਿਲਦੀਆਂ। ਅਸੀਂ ਆਏ ਵੀਨਸ ਟਾਈਪ ਤੇ, ਤੇ ਬਹੁਤ ਸੋਹਣੀ ਚੱਪਲਾਂ ਨੇ ਤੇ ਰੀਜ਼ਨੇਬਲ ਰੇਟ ਹੈ। ਇਹ ਵਾਲੀ ਜੁੱਤੀ ਪਸੰਦ ਆ ਮੈਨੂੰ, 350 ਦੀ ਦੇ ਰਿਹਾ। ਤੇ ਮੈਂ ਫਿਰ ਯਾਦ ਆ ਗਿਆ ਕਿ ਆਲਰੇਡੀ ਇਹਦੇ ਨਾਲ ਦੀ ਮੇਰੇ ਕੋਲ ਪਈ ਆ ਘਰ, ਕਿ ਮੈਂ ਪਿਛਲੇ ਸਾਲ ਪਾਈ ਖੜੀ ਸੀ ਤੇ ਪਾਈ ਨਹੀਂ, ਯਾਦ ਆ ਗਿਆ ਜੁੱਤੀ ਵੱਲ ਵੇਖ ਕੇ। ਤੇ ਚਲੋ ਚੱਲਦੇ ਹੁਣ, ਐਕਟਿਵਾ ਤੇ ਸਟਾਰਟ ਕਰ ਲਈ ਆ ਤੇ ਹੁਣ ਚੱਲਦੇ ਆ ਘਰ। ਤੇ ਚਲੋ 37 ਸੈਕਟਰ ਦਾ ਸ਼ੋਰੂਮ, ਫੇਰ ਕਿਸੇ ਦਿਨ ਵਿਹਲੇ ਟਾਈਮ ਆ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਹੁਣ ਚੱਲਦੇ ਬਹੁਤ। ਹਾਂਜੀ ਫਰੈਂਡਸ, ਤੇ ਚੰਡੀਗੜ੍ਹ ਤੋਂ ਆ ਗਏ ਆ। ਮੈਡੀਸਿਨ ਵਗੈਰਾ ਆਯੁਰਵੈਦਿਕ ਦੀ ਲਿਆਉਣੀ ਸੀਗੀ, ਉਹ ਦਵਾਈ ਲਿਖੀ ਹੋਈ ਸੀ ਹਸਬੈਂਡ ਦੀ ਵੀ ਮੇਰੀ ਵੀ, ਤੇ ਉਹ ਖਤਮ ਹੋ ਗਈ ਸੀ ਤੇ ਉਹ ਲੈ ਕੇ ਆਉਣੀ ਸੀ। ਇੱਕ ਦੋ ਕੰਮ ਸੀਗੇ ਸਾਨੂੰ, ਉਹ ਕੀਤੇ। ਇੱਕ ਟੇਲਰ ਦੇ ਸੂਟ ਦਿੱਤੇ ਹੋਏ ਸੀ ਚਾਰ ਫੇਸ ਤੇ, ਤੇ ਉਹਨੇ ਲੈਸ ਵਗੈਰਾ ਜੋ ਥੋੜ੍ਹੀ ਨਾ ਗੜਬੜੀ ਕਰ ਦਿੱਤੀ, ਉਹ ਮੈਂ ਦੇ ਕੇ ਆਈ ਵਾਪਸ ਕਿ ਉਹਨੂੰ ਉਧੇੜ ਕੇ ਉਤਾ ਲਗਾ। ਤੇ ਸਵੇਰ ਦੇ ਵਰਿਆਮ ਨੂੰ ਸਕੂਲੇ ਭੇਜਿਆ, ਉਸ ਤੋਂ ਬਾਅਦ ਨਹਾ ਧੋ ਕੇ ਅਸੀਂ ਨਿਕਲ ਗਏ ਸੀਗੇ ਕਿ ਉਹ ਕਾਫੀ ਸਾਡੇ ਕੰਮ ਸੀ ਜਿਹੜੇ ਪੈਂਡਿੰਗ ਸੀ, ਜਿਹੜੇ ਕਰਨੇ ਸੀਗੇ। ਤੇ ਫਿਰ ਹਸਬੈਂਡ ਆਂਦੇ ਮੇਰੇ ਨਾਲ ਚੱਲ, ਤੇ ਇੱਥੇ ਹੁਣ ਆ ਕੇ ਤੇ ਫਿਰ ਮੈਂ ਆਲੂ ਮਟਰਾਂ ਦੀ, ਗਾਜਰਾਂ ਦੀ, ਆਲੂ ਨਹੀਂ ਪਾਏ, ਗਾਜਰਾਂ ਔਰ ਮਟਰ, ਤੇ ਬਾਅਦ ਵਿੱਚ ਮੈਂ ਪਨੀਰ ਪਾਵਾਂਗੀ ਥੋੜ੍ਹਾ ਇਹਦੇ 'ਚ। ਤੇ ਇਹਨੂੰ ਤੜਕਾ ਲਾਇਆ, ਇੱਕ ਬੰਨੇ ਚਾਹ ਰੱਖੀ, ਇੱਕ ਬੰਨੇ ਦੁੱਧ ਆ ਕੇ ਰੱਖਿਆ ਮੈਂ। ਤੇ ਇਹਦੇ ਵਿੱਚ ਮੈਂ ਪਨੀਰ ਪਾਵਾਂਗੀ। ਵਰਿਆਮ ਪਨੀਰ ਖੁਸ਼ ਹੋ ਕੇ ਖਾ ਲੈਂਦਾ, ਆਲੂ ਨਹੀਂ ਪਾਉਣੇ, ਕਹਿੰਦਾ ਆਲੂ ਨਾ ਪਾਇਓ। ਤੇ ਸਬਜ਼ੀ ਨੂੰ ਤੜਕਾ ਲਗਾ ਲਿਆ ਸੀ ਮੈਂ। ਤੇ ਅੱਜ ਇਸ ਸਬਜ਼ੀ ਵਿੱਚ ਵੀ ਮੈਂ ਟਮਾਟਰ ਨਹੀਂ ਪਾਇਆ, ਕਿਉਂਕਿ ਟਮਾਟਰ ਮਨਾ ਸੀ ਹਸਬੈਂਡ ਨੂੰ ਥੋੜ੍ਹੇ, ਤੇ ਡਾਕਟਰ ਨੇ ਕੀਤੇ ਸੀ ਕਿਤੇ। ਮੈਂ ਕਿਹਾ ਚਲੋ ਗਲਾ ਵਗੈਰਾ, ਉਹ ਕੁਛ ਮਿਊਜ਼ੀਸ਼ੀਅਨ ਹੈ ਤਾਂ ਗਾਉਂਦੇ ਆ, ਤੇ ਉਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਮਨਾ ਹੁੰਦੀਆਂ ਕਿ ਕਈ ਵਾਰੀ ਜਦੋਂ ਗਲਾ ਖਰਾਬ ਹੋ ਜੇ, ਗਾਉਂਦੇ ਆ ਜਦੋਂ ਦੋ ਦੋ ਢਾਈ ਢਾਈ ਘੰਟੇ ਰਿਆਜ਼ ਕਰਨਾ, ਤੇ ਫਿਰ ਉਸ ਤੋਂ ਬਾਅਦ ਗਲਾ ਬਹੁਤ ਗਰਮ ਹੋ ਜਾਂਦਾ, ਕੋਈ ਚੀਜ਼ਾਂ ਜਿਹੜੀਆਂ ਮਾੜੀਆਂ ਵੀ ਲੱਗ ਜਾਂਦੀਆਂ। ਇਸ ਕਰਕੇ ਮੈਂ ਟਮਾਟਰ ਨਹੀਂ ਪਾ ਰਹੀ ਉਹਨਾਂ ਦੀ ਸਬਜ਼ੀ 'ਚ। ਉਹ ਕਹਿੰਦੇ ਤੁਸੀਂ ਬਣਾਉਣੀ ਹੈ ਤਾਂ ਆਪਣੀ 'ਚ ਪਾ ਲਓ, ਫਿਰ ਆਪਾਂ ਵੀ ਚਲੋ ਕੋਈ ਨਹੀਂ, ਹਰ ਇੱਕ ਸਬਜ਼ੀ 'ਚ ਜ਼ਰੂਰੀ ਨਹੀਂ ਟਮਾਟਰ ਪਾਉਣਾ ਹੁੰਦਾ, ਫਿਰ ਮੈਂ ਨਹੀਂ ਬਣਾ ਪਾਇਆ। ਤੇ ਇੱਧਰ ਹੁਣ ਮੈਂ ਚਾਹ ਰੱਖੀ ਹੋਈ ਆ ਤੇ ਬਰਤਨ ਵਗੈਰਾ ਪਏ ਨੇ, ਬਰਤਨ ਸਵੇਰੇ ਮੈਂ ਸਾਫ਼ ਨਹੀਂ ਕਰਕੇ ਗਈ, ਹੁਣ ਮੈਂ ਬਰਤਨ ਸਾਫ਼ ਕਰਾਂਗੀ। ਤੇ ਇਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਹੈ, ਕਿਉਂਕਿ ਮੈਂ ਸਵੇਰੇ ਜਾਣ ਲੱਗੀ ਨੇ ਅਲਮੀਰਾ ਦੇ ਵਿੱਚ ਸਮਾਨ, ਸਵੈਟਰ ਕੱਢਣ ਲੱਗੀ ਤੇ ਇਹਨਾਂ ਦੀ ਕੁੜਤਾ ਸੀਗਾ ਸੀਤਾ ਪਿਛਲੇ ਸਾਲ ਦਾ ਤੇ ਉਹ ਇਸ ਵਾਰੀ ਪਾਇਆ ਸੀ, ਟੇਲਰ ਨੂੰ ਦਿਖਾਉਣਾ ਸੀਗਾ। ਉੱਥੇ ਵੀ ਗਏ ਸੀ, ਇਹਨਾਂ ਨੇ ਵਾਸਕਟਾਂ ਵਗੈਰਾ ਸੀਨੇ ਦਿੱਤੀਆਂ ਹੋਈਆਂ ਸੀਗੀਆਂ ਤੇ ਉਹ 2-3 ਚੱਕਰ ਸਾਨੂੰ ਲਾਉਣੇ ਪਏ ਉੱਥੇ। ਤੇ ਉਹ ਅੱਜ ਵੀ ਗਏ ਸੀ ਤੇ ਅੱਜ ਵੀ ਉਹਨਾਂ ਨੇ ਥੋੜ੍ਹੀ ਜਿੰਨੀ ਰਹਿੰਦੀ ਸੀ ਕਮੀ ਪੇਸ਼ੀ ਤੇ ਚਲੋ ਉਹ ਕਹਿੰਦੇ ਕਰ ਦਾਂਗੇ, ਤੇ ਉੱਥੇ ਗਏ। ਫਿਰ ਉਹ ਕੁੜਤਾ ਦਿਖਾਉਣਾ ਸੀਗਾ, ਉਹ ਕੱਢਣ ਲੱਗੇ ਤੇ ਉਹ ਕਿੰਨਾ ਸਮਾਨ ਜਿਹੜਾ ਥੱਲੇ, ਮਤਲਬ ਥੱਲਿਓਂ ਕੱਢਣਾ, ਕਿਉਂਕਿ ਗਰਮੀਆਂ ਵਾਲੇ ਕੁੜਤੇ ਜਿਹੜੇ ਸੀ ਉਹ ਰੱਖ ਦਿੱਤੇ ਸੀ, ਸਰਦੀਆਂ ਵਾਲੇ ਕੱਢੇ ਸੀ। ਤੇ ਇਹ ਕੁੜਤੇ ਆਮ ਫੈਂਸੀ ਜਿੱਦਾਂ ਕੋਈ ਪ੍ਰੋਗਰਾਮ ਹੁੰਦਾ ਤਾਂ ਪਾਉਂਦੇ, ਤੇ ਉਹ ਕੱਢਣ ਲੱਗੀ ਕਾਫੀ ਸਮਾਨ ਕੱਢਣਾ ਪਿਆ। ਉਹ ਵੀ ਮੈਂ ਹੁਣ ਸੈੱਟ ਕਰਨਾ ਕਿ ਕਾਫੀ ਅੱਜ ਸਵੇਰ ਦੇ ਕੰਮ ਉਲਝ ਗਏ ਮੇਰੇ। ਤੇ ਵਲੌਗ ਮੈਂ ਸ਼ੁਰੂਆਤ ਕਰ ਦਿੱਤੀ ਸੀਗੀ। ਤੇ ਅਗਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ। ਲਾਈਕ ਨਹੀਂ ਕਰਦੇ, ਪਲੀਜ਼ ਲਾਈਕ ਕਰਿਆ ਕਰੋ, ਹਾਈਪ ਕਰਿਆ ਕਰੋ। ਸਾਰੀਆਂ ਭੈਣਾਂ ਲਾਈਕ ਨਹੀਂ ਕਰਦੀਆਂ ਤੇ ਬਹੁਤ ਮੋਸਟਲੀ 400-500-500 ਵਿਊ ਵੀ ਆ ਜਾਂਦੇ। ਚਲੋ ਇੰਨੇ ਤਾਂ ਨਹੀਂ, ਫਿਰ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਪਰ ਲਾਈਕ ਬਿਲਕੁਲ ਹੀ ਬਹੁਤ ਘੱਟ ਹੁੰਦੇ ਆ ਕਿ ਲਾਈਕ ਕਰਨਾ ਭੁੱਲ ਜਾਂਦੇ ਆ। ਲਾਈਕ ਜ਼ਰੂਰ ਕਰਿਆ ਕਰੋ, ਜਦੋਂ ਵੀ ਕਲਿੱਕ ਕਰਦੇ ਪਹਿਲਾਂ ਲਾਈਕ ਕਰਿਆ ਕਰੋ। ਤੇ ਅਗਰ ਚੈਨਲ ਤੇ ਕੋਈ ਨਵਾਂ ਆਉਂਦਾ ਹੈ, ਨਵਾਂ ਦੇਖ ਰਿਹਾ ਹੈ, ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਈਪ ਇੱਕ ਸਾਈਡ ਤੇ, ਕਮੈਂਟਾਂ ਦੀ ਸਾਈਡ ਤੇ ਹਾਈਪ ਦਾ ਆਪਸ਼ਨ ਆਉਂਦਾ, ਉਹ ਹਾਈਪ ਕਰ ਦਿਆ ਕਰੋ। ਹਾਈਪ ਕਰਨਾ ਕਿ ਵੀਡੀਓ ਨੂੰ ਜਿਹੜੀ ਥੋੜ੍ਹੀ ਜਿਹੀ ਧੱਕਾ ਜਿਹਾ ਲੱਗ ਜਾਂਦਾ। ਤੇ ਇਹ ਤਾਂ ਤੁਸੀਂ ਸਾਡੀ ਬਹੁਤ ਸਪੋਰਟ ਕਰਦੇ ਹੋ, ਇੱਥੋਂ ਤੱਕ ਪਹੁੰਚਾਇਆ, ਅੱਗੇ ਤੱਕ ਵੀ ਤੁਸੀਂ ਪਹੁੰਚਾਉਣਾ। ਅੱਜ ਕਾਫੀ ਦਿਨਾਂ ਬਾਅਦ ਜਹਾਜ਼ ਤੇ ਜਹਾਜ਼ ਲੰਘ ਰਿਹਾ, ਬਹੁਤ ਆਵਾਜ਼ ਆਉਂਦੀ ਹੈ ਤੇ ਸ਼ੀਸ਼ੇ ਥੜ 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 ਕੰਬਣ ਲੱਗ ਜਾਂਦੇ। ਚਲੋ ਜੀ, ਮਿਲਦੇ ਆ ਫਿਰ, ਕੰਮ ਕਰੀਏ ਹੁਣ, ਫਿਰ ਜੋ ਜੋ ਕਰਾਂਗੇ ਤੁਹਾਨੂੰ ਨਾਲ ਸ਼ੇਅਰ ਕਰਾਂਗੇ।